ਦਿਲ ਦਾ ਜਾਨੀ ਏ।
ਜਿਵੇਂ ਮੇਰਾ ਪੀਰ ਸੋਹਣਾ ਕਿਤੇ ਗਲ ਦੀ ਗਾਨੀ ਏ।
ਜਿਵੇਂ ਮੇਰਾ ਪੀਰ ਸੋਹਣਾ ਕਿਤੇ ਗਲ ਦੀ ਗਾਨੀ ਏ।
ਹੋ ਨਾਲੇ ਸਾਡਾ ਪੀਰ ਲੱਗਦਾ ਹੈ।
ਨਾਲੇ ਸਾਡਾ ਪੀਰ ਲੱਗਦਾ ਏ।
ਹੋ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਹੋ ਨਾਲੇ ਸਾਡਾ
ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਹੋ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਹਜ਼ੂਰ, ਮੁਰੀਦ ਹੋਣਾ ਬੜਾ ਸੌਖਾ, ਆਸ਼ਿਕ ਹੋਣਾ ਬਹੁਤ ਔਖਾ। ਮੁਰੀਦ ਹੋਣਾ, ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ। ਮੁਰੀਦ ਹੋਣਾ ਔਖਾ ਨਹੀਂ ਕੋਈ। ਮੁਰਸ਼ਿਦ ਨੂੰ ਨਜ਼ਰ ਨਿਆਜ਼ ਕਰੋ, ਗਾਨਾ ਬਣਾਓ ਤੇ ਮੁਰੀਦ ਹੋ ਜਾਓ, ਪਰ ਆਸ਼ਿਕ ਹੋਣਾ ਬੜਾ ਔਖਾ ਆਪਣੇ ਮੁਰੀਦ, ਆਪਣੇ ਪੀਰ ਦਾ, ਆਪਣੇ ਗੁਰੂ ਦਾ ਆਸ਼ਿਕ ਹੋਣਾ। ਮੇਰੇ ਵਾਕਿਆ ਯਾਦ ਆਇਆ, ਮੇਰੇ ਬਾਤ ਯਾਦ ਆ ਗਈ। ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ, ਦਿੱਲੀ ਵਾਲੀਆਂ ਸਰਕਾਰਾਂ। ਭਾਜੀ, ਮੱਖਣ ਭਾਜੀ, ਦਿੱਲੀ ਵਾਲੀਆਂ ਸਰਕਾਰਾਂ ਦਾ ਵਾਕਿਆ, ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ। ਵੀ ਮੁਰਸ਼ਿਦ ਦਾ ਆਸ਼ਿਕ ਕਿੱਦਾਂ ਹੁੰਦਾ। ਸੱਚੇ ਆਸ਼ਿਕਾਂ ਦੀ ਬਾਤ ਪੇਸ਼ ਕਰਨ ਲੱਗੇ ਆਂ। ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ, ਦਿੱਲੀ ਵਾਲੀਆਂ ਸਰਕਾਰਾਂ, ਉਹਨਾਂ ਦੇ ਮੁਰੀਦ ਹਜ਼ਰਤ ਅਮੀਰ ਖੁਸਰੋ। ਆਪ ਦਿੱਲੀ ਵਾਲੀਆਂ ਸਰਕਾਰਾਂ ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ ਸਰਕਾਰਾਂ ਦੇ ਦਰਬਾਰ ਤੇ ਕਵਾਲ ਏਦਾਂ ਹੀ ਹਾਜ਼ਰੀ ਲਾਉਣ ਗਏ। ਤੇ ਕਵਾਲ ਉੱਥੇ ਜਾਂਦੇ ਰਹਿੰਦੇ ਸੀ ਹਾਜ਼ਰੀ ਲਾਉਣ। ਤੇ ਕਵਾਲਾਂ ਦੀ ਕਵਾਲੀ ਬੜੀ ਅੱਛੀ ਲੱਗੀ ਸਰਕਾਰਾਂ ਨੂੰ, ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ, ਬੜੀ ਅੱਛੀ ਕਵਾਲੀ ਲੱਗੀ। ਤੇ ਆਪ ਸੋਚਦੇ ਨੇ ਕਿ ਕਵਾਲਾਂ ਨੂੰ ਕੁਝ ਦਿੱਤਾ ਜਾਵੇ। ਤੇ ਜਦੋਂ ਜੇਬ 'ਚ ਦੇਖਿਆ ਤਾਂ ਸਰਕਾਰਾਂ ਕੋਲੇ ਪੈਸਾ ਕੋਈ ਹੈ ਨਹੀਂ, ਕਿਉਂਕਿ ਫਕੀਰ ਔਰ ਪੈਸਾ ਤਾਂ ਗੱਲ ਹੀ ਨਹੀਂ ਬਣਦੀ। ਫਕੀਰੀ ਅਲੱਗ ਆ, ਪੈਸਾ ਅਲੱਗ ਚੀਜ਼ ਆ। ਤੇ ਸਰਕਾਰਾਂ ਕੋਲੇ ਦੇਣ ਨੂੰ ਪੈਸਾ ਕੁਝ ਹੈ ਨਾ, ਤੇ ਕਵਾਲੀ ਬੜੀ ਅੱਛੀ ਲੱਗੀ। ਤੇ ਉਹ ਕਹਿਣ ਲੱਗੇ, ਸੋਚਣ ਲੱਗੇ ਕਿ ਅੱਜ ਫਿਰ ਕਵਾਲਾਂ ਨੂੰ ਸਾਰਾ ਕੁਝ ਹੀ ਨਾ ਦੇ ਦਈਏ, ਅੱਜ ਕਵਾਲਾਂ ਨੂੰ ਸਾਰਾ ਕੁਝ ਹੀ ਨਾ ਦੇ ਦਈਏ। ਤੇ ਕਵਾਲਾਂ ਨੂੰ ਕੋਲ ਬੁਲਾਇਆ, ਉਹਨਾਂ ਨੂੰ ਕਿਹਾ ਇੱਕ ਨੂੰ ਕਿ ਪੱਲਾ ਕਰ ਆਪਣਾ। ਤੇ ਇੰਜ ਪੱਲਾ ਕੀਤਾ, ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ ਦਿੱਲੀ ਵਾਲੀਆਂ ਸਰਕਾਰਾਂ ਨੇ ਆਪਣੇ ਜੋੜੇ ਉਤਾਰ ਕੇ ਉਹਦੇ ਵਿੱਚ ਪਾ ਦਿੱਤੇ। ਕਹਿੰਦੇ, ਲੈ ਵੀ ਲੈ ਜਾ। ਤੇ ਉਹ ਕਵਾਲ ਨੇ ਏਦਾਂ ਬੰਦ ਕੀਤਾ ਪੱਲਾ ਤੇ ਚਲੇ ਗਏ। ਰਸਤੇ 'ਚ ਤੁਰੇ ਜਾਂਦੇ ਆ, ਸੋਚਦੇ ਜਾਂਦੇ ਆ ਕਿ ਯਾਰ, ਕੋਈ ਪੈਸਾ ਤਾਂ ਬਣਿਆ ਹੈ ਨਹੀਂ, ਤੇ ਸਰਕਾਰਾਂ ਨੇ ਆਹ ਜੋੜੇ ਦੇ ਦਿੱਤੇ, ਇਹਦਾ ਕੀ ਕਰਾਂਗੇ ਆਪਾਂ? ਤੇ ਉਧਰੋਂ ਚਲੇ ਆ ਰਹੇ ਨੇ ਹਜ਼ਰਤ ਅਮੀਰ ਖੁਸਰੋ, ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ। ਅਮੀਰ ਖੁਸਰੋ ਤੁਰੇ ਆ ਰਹੇ ਨੇ, ਚਲੇ ਆ ਰਹੇ ਨੇ। ਅਮੀਰ ਖੁਸਰੋ ਤਾਜਰ ਬਹੁਤ ਵੱਡੇ ਥੇ, ਬਿਜ਼ਨਸਮੈਨ, ਤਜਾਰਤ ਕਰਿਆ ਕਰਦੇ ਸੀ, ਇੰਪੋਰਟ ਐਕਸਪੋਰਟ ਬਿਜ਼ਨਸ ਕਰਿਆ ਕਰਦੇ ਸੀ। ਤੁਰੇ ਆ ਰਹੇ ਨੇ, ਨਾਲ 70 ਤੋਂ 72 ਊਠ ਕਸਤੂਰੀ ਦੇ ਲੱਦੇ ਹੋਏ। ਕਸਤੂਰੀ ਸੋਨੇ ਤੋਂ ਵੱਧ ਕੀਮਤੀ ਹੈ। 70 ਤੋਂ 72 ਊਠ ਕਸਤੂਰੀ ਦੇ ਲੱਦੇ ਹੋਏ ਪਿੱਛੇ ਤੇ ਹਜ਼ਰਤ ਅਮੀਰ ਖੁਸਰੋ ਆ ਰਹੇ ਨੇ। ਤੇ ਜਦੋਂ ਕਵਾਲ ਕੋਲ ਦੀ ਲੰਘਣ ਲੱਗੇ, ਆਪਣੇ ਮੁਰਸ਼ਿਦ ਦੇ ਜੋੜਿਆਂ ਦੀ ਖੁਸ਼ਬੂ ਆ ਗਈ।
ਹਾਏ, ਕਵਾਲ ਕੋਲ ਦੀ ਲੰਘਣ ਲੱਗੇ, ਆਪਣੇ ਮੁਰਸ਼ਿਦ ਦੇ ਜੋੜਿਆਂ ਦੀ ਖੁਸ਼ਬੂ ਆ ਗਈ। ਉੱਥੇ ਹੀ ਰੋਕ ਲਿਆ, ਕਹਿੰਦੇ ਵੀ ਰੁਕੋ, ਕਿੱਥੋਂ ਆਏ ਹੋ? ਕਹਿੰਦੇ ਜੀ ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ ਸਰਕਾਰਾਂ ਦੇ ਹਾਜ਼ਰੀ ਲਾ ਕੇ ਆਏ ਹਾਂ। ਅੱਛਾ, ਕੀ ਮਿਲਿਆ? ਕਹਿੰਦੇ ਜੀ ਆਹ ਜੋੜੇ ਮਿਲੇ ਨੇ। ਅਮੀਰ ਖੁਸਰੋ ਵੀ ਸੋਚਣ ਲੱਗੇ ਕਿ ਮੇਰੇ ਪੀਰ ਨੇ ਅੱਜ ਸਾਰਾ ਕੁਝ ਹੀ ਇਹਨਾਂ ਨੂੰ ਦੇ ਦਿੱਤਾ। ਹਾਏ, ਆਪ ਉਹ ਪੁੱਛਦੇ ਨੇ, ਕਹਿੰਦੇ ਵੇਚੋਗੇ? ਉਹ ਕਵਾਲਾਂ ਨੂੰ ਪੁੱਛਣ ਲੱਗੇ, ਕਹਿੰਦੇ ਵੇਚੋਗੇ? ਕਹਿੰਦੇ ਜੀ ਵੇਚ ਦੇਵਾਂਗੇ। ਕਹਿੰਦੇ ਕਿਆ ਕੀਮਤ ਹੈ? ਆਪ ਉਹ ਕਵਾਲ ਕਹਿੰਦੇ ਸਰਕਾਰ ਵੀ ਤੁਸੀਂ ਆਪ ਹੀ ਲਾ ਲਓ, ਜੋ 2 ਰੁਪਏ, 4 ਰੁਪਏ, 5 ਰੁਪਏ ਦੇ ਦਿਓ, ਵੀ ਆਪ ਹੀ ਲਾ ਲਓ। ਹਜ਼ਰਤ ਅਮੀਰ ਖੁਸਰੋ ਫਰਮਾਉਣ ਲੱਗੇ ਕਿ मैं इनकी कीमत नहीं अदा कर सकता, ਇਹ ਬੜੇ ਅਨਮੋਲ ਨੇ, मैं इनकी कीमत नहीं अदा कर सकता। ਹਾਂ, ਇੰਨਾ ਜ਼ਰੂਰ ਕਰ ਸਕਦਾ ਕਿ 70 ਦੋ 72 ਊਠ ਕਸਤੂਰੀ ਦੇ ਲੱਦੇ ਹੋਏ ਨੇ, ਸਾਰੇ ਹੀ ਪਕੜ ਲਓ। 70 ਦੋ 72 ਊਠ ਤੁਹਾਡੇ ਤੇ ਇਹ ਜੋੜੇ ਮੇਰੇ, ਮੈਨੂੰ ਦੇ ਦਿਓ। ਤੇ ਜਦੋਂ ਕਵਾਲ ਐਦਾਂ ਫੜਾਉਣ ਲੱਗੇ ਤਾਂ ਹਜ਼ਰਤ ਅਮੀਰ ਖੁਸਰੋ ਨੇ ਕਿਹਾ, ਨਹੀਂ, ਇਹਨਾਂ ਨੂੰ ਨੀਚੇ ਨਾ ਸਿੱਟਿਓ, ਤੁਹਾਨੂੰ ਨਹੀਂ ਪਤਾ ਇਹ ਕੀ ਹੈ, ਇਹ ਮੇਰੇ ਪੱਲੇ 'ਚ ਹੀ ਪਾਓ, ਇਹ ਮੇਰੇ ਮੁਰਸ਼ਿਦ ਦੇ ਜੋੜੇ ਨੇ। ਤੇ ਜੋੜੇ ਇੰਜ ਲੈ ਕੇ 72 ਊਠ ਕਸਤੂਰੀ ਦੇ ਉਹਨਾਂ ਨੂੰ ਦੇ ਕੇ ਤੇ ਜਦੋਂ ਦਰਬਾਰ ਦੇ ਵਿੱਚ ਪਹੁੰਚੇ ਤਾਂ ਹਜ਼ਰਤ ਨਿਜ਼ਾਮੁਦੀਨ ਔਲੀਆ ਮਹਿਬੂਬ ਇਲਾਹੀ ਹੱਸਣ ਲੱਗ ਪਏ ਕਿ ਅੱਜ ਸੌਦਾ ਕਰ ਆਇਆ ਅਮੀਰ। ਹਾਏ ਹਾਏ। ਆਪ ਪੁੱਛੇ, अमीर, आज का सौदा कैसा रहा, कितना नफा हुआ और कितना नुकसान हुआ? ਹਜ਼ਰਤ ਅਮੀਰ ਖੁਸਰੋ ਫਰਮਾਉਣ ਲੱਗੇ, सरकार, जैसा आज नफा हुआ है, कभी नफा हुआ ही नहीं। जैसा आज नफा हुआ है, कभी नफा हुआ ही नहीं। अच्छा अमीर, क्या खरीदा? क्या खरीदा? कि सरकार, एक जोड़े से ये जहान खरीद लिया, दूसरे जोड़े से वो जहान खरीद लिया। ਸਰਕਾਰ, ਅੱਜ ਦੋਨੋਂ ਜਹਾਨ ਖਰੀਦ ਕੇ ਲੈ ਕੇ ਆਏ ਹਾਂ, ਦੋਨੋਂ ਜਹਾਨ ਖਰੀਦ ਕੇ ਲੈ ਕੇ ਆਏ ਹਾਂ ਸਰਕਾਰ। ਆਹਾ। ਤੇ ਸਰਕਾਰ।